Please subscribe our channel for latest updates.
Valmiki ਸ਼ਕਤੀ ਅਮਰ ਹੈ, ਵਾਲਮੀਕੀ ਸ਼ਕਤੀ ਅਮਰ ਹੈ, ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਪਿਛਲੇ ਲੰਬੇ ਸਮੇਂ ਤੋਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਸਿਲਸਿਲੇ ਲਗਾਤਾਰ ਜਾਰੀ ਨੇ। ਸ਼ਰਾਰਤੀ ਅਨਸਰਾਂ ਵੱਲੋਂ ਲਗਾਤਾਰ ਧਾਰਮਿਕ ਗ੍ਰੰਥਾਂ, ਦੇਵੀ ਦੇਵਤਾਵਾਂ ਦੀਆਂ ਮੂਰਤੀਆਂ ਨੂੰ ਠੇਸ ਪਹੁੰਚਾਈ ਜਾ ਰਹੀ ਹੈ। ਹੁਣ ਤਾਜ਼ਾ ਮਾਮਲਾ ਵੇਖਣ ਨੂੰ ਮਿਲਿਆ ਕਪੂਰਥਲਾ ਵਿਖੇ, ਜਿੱਥੇ ਭਗਵਾਨ ਵਾਲਮੀਕੀ ਜੀ ਦੇ ਬੈਨਰ ਤੇ ਬਣੀ ਪ੍ਰਤਿਮਾ ਨੂੰ ਇੱਕ ਦੁਕਾਨਦਾਰ ਦੇ ਦੁਆਰਾ ਆਪਣੀ ਨਵੀਂ ਦੁਕਾਨ ਦੇ ਨਿਰਮਾਣ ਦੇ ਦੌਰਾਨ ਭਗਵਾਨ ਵਾਲਮੀਕੀ ਜੀ ਦੇ ਪ੍ਰਤਿਮਾ ਸਰੂਪ ਵਾਲੇ ਬੈਨਰ ਨੂੰ ਪਿਛਲੇ ਕਈ ਦਿਨਾਂ ਤੋਂ ਪੈਰਾਂ ਦੇ ਨੀਚੇ ਰੋਲਿਆ ਜਾ ਰਿਹਾ ਹੈ ਅਤੇ ਉਸ ਉੱਤੇ ਰੇਤ ਅਤੇ ਸੀਮਿੰਟ ਦਾ ਮਿਸ਼ਰਣ ਤਿਆਰ ਕਰਕੇ ਬੇਅਦਬੀ ਕੀਤੀ ਜਾ ਰਹੀ ਹੈ। ਤੇ ਇਹ ਮਾਮਲਾ ਵਾਲਮੀਕੀ ਸਮਾਜ ਦੇ ਧਿਆਨ 'ਚ ਆਉਣ ਤੋਂ ਬਾਅਦ ਗੰਭੀਰ ਬਣਦਾ ਜਾ ਰਿਹਾ ਹੈ। ਪੁਲਿਸ ਨੇ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਜਿਹੜੀ ਵਾਰਦਾਤ ਕੀਤੀ ਹੈ ਸਾਨੀ ਸੈਂਟਰੀ ਵਾਲਿਆਂ ਦੇ, ਜਿਹੜਾ ਜਲੋਖਾਂ ਨੇ ਕਬਜ਼ਾ ਕੀਤਾ ਸੀ ਤੇ ਵਾਲਮੀਕ ਮਹਾਰਾਜ ਦੀ ਫੋਟੋ ਦੀ ਬੇਅਦਬੀ ਕੀਤੀ ਆ, ਅਸੀਂ ਉਹਦੀ ਦੱਬ ਕੇ ਨਿਖੇਧੀ ਕਰਦੇ ਹਾਂ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਤੇ ਜੋ ਵੀ ਬਣਦੀ ਕਾਰਵਾਈ ਉਹ ਪੂਰੀ ਕੀਤੀ ਜਾਵੇ, ਤਾਂ ਜੋ ਸਾਡੇ ਸਮਾਜ ਨਾਲ ਜਿਹੜਾ ਉਹਨਾਂ ਨੇ ਭੱਦਾ ਮਜ਼ਾਕ ਕੀਤਾ, ਜੋ ਖੇਲ ਖੇਡਿਆ ਹੈ, ਉਹਨਾਂ ਤੇ ਬਣਦੀ ਕਾਰਵਾਈ ਕੀਤੀ, ਤਾਂ ਕਿ ਅੱਗੇ ਤੋਂ ਵੀ ਹੋਰਾਂ ਨੂੰ ਵੀ ਸਬਕ ਆ ਸਕੇ ਕਿ ਵਾਲਮੀਕੀ ਸਮਾਜ ਹੁਣ ਉਹ ਸਮਾਜ ਨਹੀਂ ਰਿਹਾ, ਹੁਣ ਦਬਲਿਆ ਕੁਚਲਿਆ ਸਮਾਜ ਨਹੀਂ ਰਿਹਾ, ਹੁਣ ਪੜ੍ਹਿਆ ਲਿਖਿਆ ਹੋ ਗਿਆ, ਹੁਣ ਸਭ ਕੁਝ ਜਾਣਦੇ ਨੇ। ਇਸ ਕਰਕੇ ਉਹਨਾਂ ਤੇ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਜਿਹਨਾਂ ਜਿਹੜੇ ਜਿਹੜੇ ਵੀ ਇਨਵੋਲਵ ਵਿੱਚ ਆਉਂਦੇ ਨੇ, ਚਾਹੇ ਉਹ ਸਾਨੀ ਸੈਂਟਰੀ ਵਾਲੇ ਆਪ ਨੇ, ਚਾਹੇ ਮਜ਼ਦੂਰ ਨੇ, ਚਾਹੇ ਜਿਹੜੇ ਵੀ ਆਉਂਦੇ ਵਿੱਚ ਆਉਂਦੇ ਇਨਵੋਲਵ ਨੇ, ਉਹ ਤੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਕਿ ਸਾਡੇ ਸਮਾਜ ਨੂੰ ਇਹ ਹੋ ਸਕੇ ਕਿ ਪ੍ਰਸ਼ਾਸਨ ਸਾਡੇ ਨਾਲ ਖੜਾ ਹੈ। ਕਿਉਂਕਿ ਅੱਜ ਅੱਗੇ ਤੋਂ ਹਮੇਸ਼ਾ ਹੀ ਹਮੇਸ਼ਾ ਹੀ ਪ੍ਰਸ਼ਾਸਨ ਸਾਡੇ ਤੋਂ ਮੈਂ ਕਿ ਸਾਡੇ ਬੰਦੇ ਇਹੀ ਕਹਿੰਦੇ ਰਹੇ, ਸਾਡਾ ਸਮਾਜ ਇਹੀ ਕਹਿੰਦਾ ਰਿਹਾ ਕਿ ਸਾਡੀ ਬੇਅਦਬੀ ਹੋ ਰਹੀ ਆ, ਸਾਡੇ ਸਮਾਜ ਦੀ ਬੇਅਦਬੀ ਹੋ ਰਹੀ, ਸਾਡੇ ਮਹਾਰਾਜ ਦੀ ਬੇਅਦਬੀ ਹੋ ਰਹੀ। ਇਹ ਅਸੀਂ ਸਬਕ ਦੇਣਾ ਚਾਹੁੰਦੇ ਇਸ ਗੱਲ ਤੋਂ ਕਿ ਅੱਗੇ ਤੋਂ ਕੋਈ ਸਾਡੇ ਸਮਾਜ ਦੀ ਬੇਅਦਬੀ ਨਾ ਕਰੇ।
ਕਿਸ ਤਰ੍ਹਾਂ ਦੇਖਦੇ ਹੋ ਜੀ, Punjab ਵਿੱਚ ਆਏ ਦਿਨ ਬੇਅਦਬੀ ਦੀ ਇਹ ਘਟਨਾ ਵੱਧ ਰਹੀ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਆਏ ਦਿਨ ਤੁਹਾਨੂੰ ਤੁਸੀਂ ਵੀ ਤੁਹਾਨੂੰ ਵੀ ਪਤਾ ਵਾ, ਮੀਡੀਆ ਦੇ ਰਾਹੀਂ ਸਭ ਨੂੰ ਪਤਾ ਚੱਲ ਜਾਂਦਾ ਕਿ ਵਾਲਮੀਕੀ ਸਮਾਜ, ਮਜ਼੍ਹਬੀ ਸਿੰਘ ਸਮਾਜ ਦੀਆਂ ਜਾਂ ਹੋਰ ਐਸੀ ਭਾਈਚਾਰਾ ਜਿੰਨਾ ਵੀ ਹੈਗਾ, ਸਾਰਿਆਂ ਦੀਆਂ ਬੇਅਦਬੀਆਂ ਹੁੰਦੀਆਂ ਰਹਿੰਦੀਆਂ। ਇਸ ਬੇਅਦਬੀਆਂ ਕਿਉਂ ਹੋ ਰਹੀਆਂ? ਇਹ ਤਾਂ ਪ੍ਰਸ਼ਾਸਨ ਜਿੰਨੀ ਦੇਰ ਤੱਕ ਕੋਈ ਠੋਸ ਕਦਮ ਜਾਂ ਕੋਈ ਸਰਕਾਰਾਂ ਜਿਹੜੀਆਂ ਕੋਈ ਠੋਸ ਕਦਮ ਨਹੀਂ ਚੁੱਕਦੀਆਂ ਹੈਗੀਆਂ, ਇਹ ਤੇ ਕੋਈ ਕਾਨੂੰਨ ਨਹੀਂ ਬਣਦਾ ਹੈਗਾ, ਉਨੀ ਦੇਰ ਤੱਕ ਹੁੰਦਾ ਰਹੂਗਾ। ਤੇ ਅਸੀਂ ਅੱਜ ਇੱਥੋਂ ਪਹਿਲ ਕਰਨੀ ਚਾਹਾਂਗੇ ਤੇ ਇਸ ਡਿਸੀਜਨ ਦੇ ਵਿੱਚ, ਇਸ ਮਸਲੇ ਦੇ ਵਿੱਚ ਅਸੀਂ ਕੋਈ ਹੱਲ ਲੈ ਕੇ ਦਿਖਾ ਦਿਖਾਵਾਂਗੇ, ਤਾਂ ਕਿ ਅੱਗੇ ਤੋਂ ਪ੍ਰਸ਼ਾਸਨ ਨੂੰ ਇਹ ਇਹ ਦਵੇ ਕਿ ਵਾਲਮੀਕੀ ਭਾਈਚਾਰਾ ਜਾਂ ਹੋਰ ਵੀ ਐਸੀ ਭਾਈਚਾਰਾ ਉਹ ਹੁਣ ਸਤਰਕ ਹੋ ਗਿਆ ਹੈ, ਉਹ ਆਪਣੇ ਹੱਕਾਂ ਦੀ ਰਾਖੀ ਕਰਨਾ ਜਾਣਦਾ ਹੈ। ਜੇ ਸਾਨੂੰ ਪ੍ਰਸ਼ਾਸਨ ਸਾਨੂੰ ਵਿਸ਼ਵਾਸ ਪੂਰਾ ਦਿਵਾਉਂਦਾ ਹੈ ਕਿ ਅਸੀਂ ਪੂਰਾ ਸਹਿਯੋਗ ਕਰਾਂਗੇ, ਜੇ ਨਹੀਂ ਕਰਦੇ ਤਾਂ ਅਸੀਂ ਫਿਰ ਉੱਥੇ ਉਸ ਜਗ੍ਹਾ ਤੇ ਖੜੇ ਹੋਵਾਂਗੇ ਤੇ ਪੂਰਾ ਸੰਘਰਸ਼ ਕਰਾਂਗੇ।
ਅੱਜ ਜੋ ਘਟਨਾ ਹੋਈ ਜਲੋਖਾਨੇ ਚੌਂਕ ਦੇ ਵਿੱਚ, ਵਾਲਮੀਕ ਮਹਾਰਾਜ ਦੇ ਪੋਸਟਰ ਦੇ ਨਾਲ, ਸਰੂਪ ਦੇ ਨਾਲ ਜੋ ਬੇਅਦਬੀ ਕੀਤੀ ਇਹਨਾਂ ਨੇ, ਜੇ ਬਣਦੀ ਕਾਰਵਾਈ ਨਾ ਪੁਲਿਸ ਵੱਲੋਂ ਕੀਤੀ ਗਈ ਤੇ ਅਸੀਂ ਸੰਘਰਸ਼ ਪੂਰਾ ਕਰਾਂਗੇ, ਸੜਕਾਂ ਤੇ ਆਵਾਂਗੇ, ਸ਼ਹਿਰ ਬੰਦ ਤੱਕ ਕਰਾ ਦਾਂਗੇ ਜੇ ਨਾ ਕੋਈ ਬਣਦੀ ਕਾਰਵਾਈ ਕੀਤੀ। ਪੂਰੇ Punjab ਤੱਕ ਇਹ ਆਵਾਜ਼ ਆਪਣੀ ਪਹੁੰਚਾਵਾਂਗੇ, ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ।
ਪ੍ਰਸ਼ਾਸਨ।
ਤਜਿੰਦਰ ਭੰਡਾਰੀ ਜੀ, ਜੋ ਕਿ ਸਾਡੇ ਚੇਅਰਮੈਨ ਨੇ district Congress committee S C cell ਦੇ, ਉਹਨਾਂ ਨੇ ਸਾਡੇ ਕੋਲ ਆਪਣਾ ਬਿਆਨ ਲਿਖਾਇਆ। ਉਹਨਾਂ ਦੇ ਬਿਆਨ ਦੇ ਆਧਾਰ ਤੇ ਜਿਹੜੇ ਸਾਨੀ ਸੈਂਟਰੀਜ਼ ਦੇ ਖਿਲਾਫ ਅਸੀਂ ਇਹ ਕੇਸ ਰਜਿਸਟਰ ਕਰ ਰਹੇ ਹਾਂ।
ਸਰ, ਕੀ ਧਾਰਾ ਦੇ ਅਗੇਂਸਟ ਮਾਮਲਾ ਦਰਜ ਕਰਾ ਰਹੇ ਹੋ?
ਇਹ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦੇ ਸੰਬੰਧ ਚ ਅਸੀਂ ਜਿਹੜਾ ਦੋ ਸੌ ਪਚਾਨਵੇਂ ਪਰਚਾ ਦਰਜ ਕਰਾਇਆ।
ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ, Channel Punjab News.